ਹਾਂਜੀ, ਪਰ ਵੀਰ ਜੀ, ਉਹ ਨਾ ਜਿੱਦਾਂ ਗੱਡੀ ਲਈ ਜਾਂਦਾ ਸੀ ਤਾਂ ਪਤਾ ਨਹੀਂ ਕੁਛ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ, ਉਹ ਐਕਸੀਡੈਂਟ ਹੋ ਗਿਆ ਜੀ, ਮੁੰਡਾ ਮੁੱਕ ਗਿਆ ਸੀ ਇਹਦੇ ਕੋਲੋਂ ਜੀ। ਉਹ
ਉਹ ਲੜਕਾ ਕਿੱਥੇ ਦਾ ਸੀਗਾ ਜਿੰਨਾ ਐਕਸੀਡੈਂਟ ਹੋਇਆ ਤੇ ਕਿਵੇਂ
ਪਾਕਿਸਤਾਨ ਦਾ ਸੀ ਜੀ, ਪਾਕਿਸਤਾਨ ਦਾ ਸੀ ਜੀ। ਤੇ ਉਹ ਥਾਂ ਹੀ ਮੁੱਕ ਗਿਆ।
ਐਕਸੀਡੈਂਟ ਹੋਇਆ?
ਉਹ ਜਿੱਦਾਂ ਸੜਕ ਬਣਾਉਂਦੇ ਸੀ ਨਾ, ਉਹ ਪਾਸੇ ਹੋਏ ਆ, ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾਜ ਨੂੰ ਪਤਾ ਹੁਣ ਵੀ ਕੀ ਗੱਲ ਬਣ।
ਤੇ ਬੇਟਾ ਤੁਹਾਡਾ ਉੱਥੇ ਕੀ ਡਰਾਈਵਰੀ ਕਰਦਾ?
ਹਾਂਜੀ, ਟਰੈਵਲ ਕਰਦਾ ਹੈ।
ਕੀ ਨਾਮ ਹੈ ਤੁਹਾਡਾ ਬੇਟੇ?
ਸੁਖਚੈਨ ਸਿੰਘ ਜੀ।
ਅੱਛਾ, ਕਿੰਨੇ ਸਾਲ ਹੋ ਗਏ ਦੁਬਈ 'ਚ ਉਹਨੂੰ?
ਦੁਬਈ 'ਚ ਉਹਨੂੰ ਜੀ 4-5 ਸਾਲ ਹੋ ਹੀ ਗਏ, ਹੁਣ 2 ਸਾਲ ਤੇ ਆ ਚਾਂਸ ਹੋਏ ਨੂੰ ਹੀ ਹੋ ਚੱਲੇ ਆ, ਤੇ ਤੀਜੇ ਮਹੀਨੇ 2 ਸਾਲ ਹੋ ਜਾਣੇ ਪੂਰੇ।
ਅੱਛਾ, ਹਾਂ।
31 ਮਾਰਚ ਨੂੰ ਗੱਡੀ ਲੱਗੀ ਆ। 11ਵੇਂ ਮਹੀਨੇ, 10ਵੇਂ ਮਹੀਨੇ ਆਇਆ ਸੀ, 11ਵੇਂ ਮਹੀਨੇ ਵਿਆਹ ਕੀਤਾ 18 'ਚ, ਤੇ ਤੀਜੇ ਮਹੀਨੇ ਮੁੜ ਕੇ ਗਾਂਹ ਗੱਡੀ ਲੱਗ ਗਈ।
ਹੂੰ। ਤੇ ਜਦੋਂ ਲੜਕੇ ਨੂੰ ਹੋਈ ਤੇ ਤੁਸੀਂ ਫਿਰ ਕਿਹਨਾਂ ਨਾਲ ਗੱਲਬਾਤ ਕੀਤੀ? ਸਰਕਾਰ ਦੇ ਕਿਸੇ ਦੀ ਨੁਮਾਇੰਦੇ ਨਾਲ ਗੱਲ ਕੀਤੀ ਤੁਸੀਂ?
ਨਹੀਂ ਜੀ, ਨਹੀਂ ਕੀਤੀ, ਗਏ ਨਹੀਂ ਕਿਤੇ ਵੀ।
ਅੱਛਾ, ਤੇ ਕਿੰਨੀ ਬਲੱਡ ਮਨੀ ਉਹਨਾਂ ਨੇ ਪਾਈ ਉੱਥੇ?
ਹਾਂਜੀ, ਉਹਨਾਂ ਨੇ 2,10,000 ਦਰਾਮ ਜੀ ਉੱਧਰ ਲਾਏ।
ਅੱਛਾ, ਤੇ ਹੋਰ ਕੀ ਸਜ਼ਾ ਦਿੱਤੀ ਇਹਨਾਂ ਨੂੰ?
ਉਹ 4 ਮਹੀਨੇ ਦੀ ਜੇਲ੍ਹ ਭੁਗਤੀ ਆ, ਉੱਥੇ 4 ਮਹੀਨੇ ਦੀ ਸਜ਼ਾ ਸੀਗੀ।
ਨਹੀਂ, ਇਹ 'ਚ ਲਿਖਿਆ ਹੈ ਨਾ ਪ੍ਰੈਸ ਨੋਟ 'ਚ ਤੁਹਾਡੇ, ਵਿਦੇਸ਼ 'ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ।
ਜੇ ਪੈਸੇ ਨਹੀਂ ਭਰਦੇ ਫੇਰ ਕਰ ਸਕਦੇ, ਕੁਛ ਵੀ ਕਰ ਸਕਦੇ ਆ ਜੀ, ਕੁਛ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ।
ਅੱਛਾ, ਤੇ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇੱਦਾਂ ਗਰੀਬ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ।
ਤੇ ਮਿਲੋਗੇ ਤੁਸੀਂ ਸਰਕਾਰ ਨੂੰ?
ਨਹੀਂ, ਮੈਂ ਇਕੱਲੀ ਨੇ ਕੀ ਸਰਕਾਰ ਨੂੰ ਮਿਲਣਾ, ਕਿੱਦਾਂ ਇੱਦਾਂ ਕੁਛ ਨਹੀਂ।
ਰਹਿਣ ਵਾਲੇ ਕਿੱਥੇ ਦੇ ਤੁਸੀਂ?
ਅਸੀਂ ਬਿੱਲੀ ਵੜੈਚ ਦੇ ਜੀ।
ਇਹ ਕਿੱਥੇ ਪੈਂਦਾ ਹੈ?
ਇਹ ਮਨਸੀਆਂ ਲਾਗੇ ਪੈਂਦਾ ਜੀ।
ਬਾਬਾ ਗੁਰਮੀਤ ਸਿੰਘ ਜੀ, ਪਿੰਡ ਬਿੱਲੀ ਵੜੈਚ, ਗੁਰਦੁਆਰਾ ਪਾਤਸ਼ਾਹੀ ਸੱਤਵੀਂ। ਸਾਡੇ
ਅੱਜ ਤੁਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਚੀਜ਼ ਨੂੰ ਲੈ ਕੇ?
ਹਾਂਜੀ, ਸਾਡੇ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸੇਵਾ ਕਰਦੇ ਸੀ ਭਾਈ ਗੁਰਮੁਖ ਸਿੰਘ ਜੀ। ਉਹਨਾਂ ਦਾ ਇੱਕ ਬੇਟਾ, ਉਹਦਾ ਨਾਮ ਸੁਖਚੈਨ ਸਿੰਘ। ਸੋ ਭਾਈ ਗੁਰਮੁਖ ਸਿੰਘ ਜੀ ਕੁਝ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਆ। ਉਹਨਾਂ ਬੇਟਾ ਜਿਹੜਾ, ਉਹਨਾਂ ਦੀ ਘਰਵਾਲੀ ਨੇ, ਬੀਬੀ ਨਜੋਤ ਕੌਰ ਨੇ ਪੈਸੇ ਇਕੱਠੇ ਕਰਕੇ ਰਿਸ਼ਤੇਦਾਰਾਂ ਤੋਂ ਲੈ ਕੇ ਅਤੇ ਮਦਦ ਕੀਤੀ ਅਤੇ ਉਹਨਾਂ ਨੂੰ ਬਾਹਰ ਭੇਜਤਾ ਦੁਬਈ। ਦੁਬਈ ਉਹ 3 ਸਾਲ ਲਾ ਕੇ ਵਾਪਸ ਆਇਆ, ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ। ਉਸ ਤੋਂ ਬਾਅਦ ਵਿਆਹ ਤੋਂ ਬਾਅਦ ਫਿਰ 15-20 ਦਿਨ ਬਾਅਦ ਦੁਬਈ ਚਲਾ ਗਿਆ ਅਤੇ ਉੱਥੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ, ਜੋ ਗੱਡੀ ਲੈ ਕੇ ਜਾਂਦਾ ਸੀਗਾ ਅਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ, ਅਚਾਨਕ ਕੋਈ ਬੰਦਾ, ਪਾਕਿਸਤਾਨੀ ਬੰਦਾ ਸੀ, ਉਹ ਗੱਡੀ ਥੱਲੇ ਆ ਗਿਆ, ਉਹਦੀ ਮੌਤ ਹੋ ਗਈ। ਫਿਰ ਇਹਨੂੰ ਫੜ ਕੇ ਜੇਲ੍ਹ 'ਚ ਪਾਤਾ। ਜੇਲ੍ਹ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡ ਮਨੀ ਭਰਨੀ ਪੈਣੀ ਆ। ਇਹਨੂੰ ਬਲੱਡ ਮਨੀ ਪੈ ਗਈ ਆ, ਸਮਝ ਲਓ ਤਕਰੀਬਨ 2,10,000 ਦਰਾਮ, ਇੰਡੀਆ ਦੇ ਹਿਸਾਬ ਨਾਲ 50 ਲੱਖ ਰੁਪਈਆ। ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਭਾਈ ਇਹਦੀ ਮਦਦ ਕਰਨੀ ਆਪਾਂ। ਇੱਕੋ ਇੱਕ ਦੀ ਜ਼ਿੰਦਗੀ ਦਾ ਸਹਾਰਾ, ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਸਿਰਫ ਕੇਵਲ ਘਰ ਹੀ ਹੈ ਇਹਨਾਂ ਕੋਲ।
ਤੁਸੀਂ ਸਰਕਾਰ ਨਾਲ ਗੱਲ ਨਹੀਂ ਕੀਤੀ, ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ?
ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ, ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ, ਚਲੋ ਸੰਗਤ ਨੂੰ ਕਹਿੰਦੇ ਆ, ਬਾਕੀ ਸਰਕਾਰ ਨਾਲ ਵੀ ਕਰਾਂਗੇ।
ਨਹੀਂ, ਅਗਰ ਸਰਕਾਰ ਨਾਲ ਗੱਲ ਕਰਦੇ ਤਾਂ ਕਿਤੇ ਨਾ ਕਿਤੇ ਹੱਲ ਹੁੰਦਾ ਤਾਂ ਨਜ਼ਰ ਆ ਸਕਦਾ ਸੀ।
ਨਹੀਂ ਜੀ, ਬਹੁਤ ਸਾਰੇ ਲੋਕ ਆ ਜਿਹੜੇ ਸਰਕਾਰਾਂ ਨਾਲ ਗੱਲ ਕਰਦੇ ਆ, ਸਾਡੇ ਹੋਰ ਵੀ ਇੱਥੇ ਲਾਗੇ ਲਾਗੇ ਦੇਖਿਆ, ਕਦੇ ਵੀ ਮਤਲਬ ਸਰਕਾਰਾਂ ਛੇਤੀ ਕੀਤੀਆਂ ਹੱਥ ਨਹੀਂ ਫੜਾਉਂਦੀਆਂ, ਪੱਲਾ ਨਹੀਂ ਫੜਾਉਂਦੀਆਂ।
ਅੱਛਾ।
ਹਾਂ, ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਸਰਕਾਰਾਂ ਮਦਦ ਨਹੀਂ ਕਰਦੀਆਂ। ਸਾਡੇ ਸੰਗਤ ਬਹੁਤ ਮਦਦ ਕਰਦੀ ਬਾਹਰਲੇ ਦੇਸ਼ਾਂ ਦੀ।
ਇਹ ਲੜਕੀ ਨੂੰ ਉੱਥੇ ਸਜ਼ਾ ਕੀ ਦਿੱਤੀ ਗਈ ਹੈ ਉੱਥੋਂ ਛੁਡਾਏ?
ਸਜ਼ਾ ਉਹਨੂੰ ਦਿੱਤੀ ਗਈ ਆ, ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ, ਕਿਉਂਕਿ ਉਹ ਜੋ ਉਹਨਾਂ ਰੂਲ ਹੈ, ਜੋ ਉਹਨਾਂ ਕਹਿ ਦਿੱਤਾ ਨਾ, ਉਹਦੇ ਮੁਤਾਬਕ ਉਹਨਾਂ ਕਰਨਾ, ਉੱਥੇ ਢਿੱਲ ਕੋਈ ਨਹੀਂ, ਨਾ ਕੋਈ ਵੱਢੀ ਆ ਨਾ ਕੋਈ ਢਿੱਲ ਆ।
ਅਗਰ ਇਹ ਬਲੱਡ ਮਨੀ ਨਹੀਂ ਭਰ ਪਾਉਂਦੇ, ਫਿਰ ਉੱਥੇ ਸਰਕਾਰ ਨੇ ਕੀ ਸਜ਼ਾ ਦਿੱਤੀ?
ਹਾਂ, ਹੋ ਸਕਦਾ ਫਿਰ ਸਜ਼ਾ ਕਰ ਦੇਣਗੇ, ਕੁਛ ਵੀ ਕਰ ਸਕਦੇ ਆ, ਸਜ਼ਾ ਵੀ ਕਰ ਸਕਦੇ ਆ, ਹੋਰ ਵੀ ਕੋਈ ਉਹਦੇ ਸਾਨੂੰ ਉੱਤੇ ਕਾਰਵਾਈ ਕਰ ਸਕਦੇ ਆ।
ਇਹ ਕਿੰਨਾ ਟਾਈਮ ਹੋ ਗਿਆ ਉੱਥੇ ਲੜਕੇ ਨੂੰ ਸਜ਼ਾ ਹੋਈ ਨੂੰ?
ਸਜ਼ਾ ਹੋਏ ਨੂੰ ਮੇਰਾ ਖਿਆਲ ਹੁਣ 2 ਸਾਲ ਹੋ ਗਏ ਆ। ਹਾਂਜੀ, 2 ਸਾਲ ਹੋ ਗਏ ਆ, ਹੁਣ 2 ਸਾਲ ਤੋਂ ਉੱਥੇ ਆ।
ਤੇ 2 ਸਾਲ ਤੋਂ ਤੁਸੀਂ ਸਰਕਾਰ ਨਾਲ ਟਾਈ ਅਪ ਨਹੀਂ ਕੀਤਾ?
ਨਹੀਂ, ਸਰਕਾਰ ਨਾਲ ਅਸੀਂ ਨਹੀਂ ਕੀਤਾ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।